ਰੇਸ ਤਨਵੀਰ।
ਆਪਣੇ ਮਾਤਾ ਜੀ ਦੇ ਜਾਣ ਤੋਂ ਇੱਕ ਦਿਨ ਛੱਡ ਕੇ ਹੀ ਦੂਜੇ ਦਿਨ ਇਹ ਬੱਚੀ ਗਰਾਊਂਡ ਦੇ ਵਿੱਚ ਆ ਗਈ। ਬੱਲੇ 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 ਬੱਲੇ, ਜਿਹੜੇ ਜਿਹੜੇ ਖੁਸ਼ ਨੇ ਉਹੀ ਮਾਰੋ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਸਾਰੇ? ਅੱਜ ਮੈਂ ਜਾ ਰਿਹਾ ਗੁੜੇ ਪਿੰਡ, ਉੱਥੇ ਅਕਾਲ ਜੁਗਤ ਖੇਡਾਂ ਹੋ ਰਹੀਆਂ ਤੇ ਪਿੰਕਾ ਜਰਗ ਵੀਰ ਆ ਰਿਹਾ। 8 ਤੋਂ 20 ਸਾਲ ਦੀ ਉਮਰ ਦੇ ਬੱਚਿਆਂ ਦੀਆਂ ਰੇਸਾਂ ਹੋਣਗੀਆਂ, 100 ਮੀਟਰ ਦੀ ਰੇਸ ਹੋਊਗੀ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਬਲੌਗ ਦੇ ਲਾਸਟ ਤੱਕ ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਪਹਿਲਾਂ 8 ਸਾਲ ਦੇ ਬੱਚਿਆਂ ਤੋਂ ਇਹ ਰੇਸ ਆ ਜਿਹੜੀ ਸਟਾਰਟ ਕਰਾਵਾਂਗੇ। ਚੜ੍ਹਦੀ ਕਲਾ ਤੇ ਆਇਓ ਵੀਰੇ ਮਾੜਾ ਜਿਹਾ। ਇੱਕ ਵੀਰ ਤੁਹਾਨੂੰ ਹੋਰ ਵੀ ਸਾਡੇ ਭਰਾ ਨਾਲ ਮਿਲਾ ਦੇ। ਨਰਵਿੰਦਰ ਕਿੱਦਾਂ ਵੀਰੇ? ਇੱਕ ਵਾਰੀ ਪਹਿਲਾਂ ਨਰਵਿੰਦਰ ਬਾਰੇ ਤੁਹਾਨੂੰ ਦੱਸਦਾ, ਸਪੈਸ਼ਲ ਵੀਰੇ ਨੂੰ ਬੁਲਾਇਆ ਮੈਂ। ਇਹ ਮੁੰਡਾ ਆਸਟ੍ਰੇਲੀਆ ਤੋਂ ਪੀਆਰ ਛੱਡ ਕੇ ਆਇਆ। ਤੁਸੀਂ ਇਹ ਦੇਖੋ ਵੀ ਉੱਥੋਂ ਸਾਰਾ ਸੈਟਅਪ, ਉੱਥੇ ਦੀ ਪੀਆਰ ਛੱਡੀ, ਇੱਥੇ ਆ ਕੇ ਮਿਹਨਤ ਕਰਨੀ ਸ਼ੁਰੂ ਕੀਤੀ, ਆਪਣਾ ਜਿੰਮ ਬਣਾਇਆ। ਮੈਂ ਜਿੰਨੀ ਕੁ ਗੱਲ ਹੋਈ ਆ, ਵੀਰਾ ਕਹਿੰਦਾ ਵੀ ਮੈਂ ਇੱਥੇ ਆਪਣਾ ਕੁਝ ਕਰਨਾ ਚਾਹੁੰਦਾ ਤੇ ਨਾਲ ਦੀ ਨਾਲ ਮੈਂ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਚਾਹੁੰਦਾ। ਉੱਥੋਂ ਸਾਰਾ ਸੈਟਅਪ ਛੱਡ ਕੇ ਇੱਥੇ ਆਇਆ। ਇੱਕ ਵਾਰੀ ਤਾੜੀ ਮਾਰ ਦਿਓ ਵੀਰੇ। ਸੋ ਤੁਹਾਡੇ ਸਾਰੇ ਜਿਹੜੇ ਪੜ੍ਹੇ ਲਿਖੇ ਐਜੂਕੇਟਡ ਮੁੰਡੇ ਕੁੜੀਆਂ ਨੇ, ਉਹ ਵਾਪਸ ਪੰਜਾਬ ਦੇ ਵਿੱਚ ਆ ਰਹੇ ਨੇ। ਆਪਾਂ ਰਲ ਮਿਲ ਕੇ ਸਾਰਾ ਕੁਝ ਵਧੀਆ ਕਰੀਏ। ਨਰਵਿੰਦਰ ਵੀਰੇ, ਦੋ ਬੋਲ ਜ਼ਰੂਰ ਦੱਸੀ ਲੋਕਾਂ ਲਈ, ਇਹਨਾਂ ਨੂੰ ਥੋੜੀ ਬਹੁਤੀ ਮੋਟੀਵੇਸ਼ਨ ਮਿਲੇ ਕਿ ਕੀ ਵਿਜ਼ਨ ਆ ਤੁਹਾਡੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਗਭਗ ਆਸਟ੍ਰੇਲੀਆ ਦੇ ਵਿੱਚ 6-7 ਸਾਲ ਬਿਤਾ ਕੇ ਆਇਆ ਵਾਂ। ਉੱਥੋਂ ਮਾਸਟਰ ਡਿਗਰੀ ਕੀਤੀ ਆ ਤੇ ਉੱਥੇ ਵੀ ਜਿਮ 'ਚ ਕੰਮ ਕਰਦਾ ਸੀ। ਇੱਥੇ ਆ ਕੇ ਆਪਣਾ ਜਿਮ ਖੋਲ੍ਹਿਆ, ਪਰ ਜੋ ਚੀਜ਼ ਇੱਥੇ ਆ ਉਹ ਉੱਥੇ ਨਹੀਂ ਹੈਗੀ। ਇੱਥੇ ਆਪਣਾ ਪਰਿਵਾਰ ਆ, ਪਿੰਡ ਹੈ, ਪੰਜਾਬ ਆ, ਇਹ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਇੱਥੇ ਸੁੱਖ ਬਹੁਤ ਆ, ਚੈਨ ਬਹੁਤ ਆ, ਸ਼ਾਂਤੀ ਬਹੁਤ ਆ। ਸਭ ਤੋਂ ਵੱਡੀ ਗੱਲ ਆ, ਬੰਦਾ ਸਕੂਨ 'ਚ ਰਹਿੰਦਾ ਵਾ ਤੇ ਚੜ੍ਹਦੀ ਕਲਾ 'ਚ ਰਹਿੰਦਾ ਵਾ। ਉੱਥੇ ਇਹ ਚੀਜ਼ਾਂ ਨਹੀਂ ਹੈਗੀਆਂ। ਉੱਥੇ ਬੰਦਾ ਇਕੱਲਾ ਕਮਰੇ 'ਚ ਰਹਿੰਦਾ ਵਾ, ਕੰਮ ਤੇ ਜਾਂਦਾ, ਕੰਮ ਤੋਂ ਆ ਕੇ ਘਰੇ ਡਿਪਰੈਸਡ ਫੀਲ ਕਰਦਾ ਵਾ। ਇੱਥੇ ਦੂਜੇ ਬੰਦੇ ਨੂੰ ਮਿਲਦੇ ਆ, ਤੀਜੇ ਬੰਦੇ ਨੂੰ, ਪਿੰਡ 'ਚ ਚਾਰਾਂ ਬੰਦਿਆਂ ਨੂੰ ਮਿਲਦੇ ਆ, ਬੰਦਾ ਮੱਲੋ ਮੱਲੀ ਤਾਜ਼ਾ ਹੋ ਜਾਂਦਾ ਵਾ। ਪਰ ਉੱਥੇ ਇੱਕ ਦੂਜੇ ਲਈ ਬੰਦੇ ਕੋਲੇ ਟਾਈਮ ਹੈ ਨਹੀਂ।
ਇਹ ਛੋਟੇ ਛੋਟੇ ਬੱਚੇ ਨੇ, ਇਹਨਾਂ ਦੇ ਵਿੱਚੋਂ ਹੀ ਵੱਡੇ ਸਟਾਰ ਨਿਕਲ ਆਉਣੇ ਨੇ। ਬਸ ਜਿੱਥੋਂ ਜਿੱਥੋਂ ਬੱਚੇ ਨਿਕਲਣਗੇ, ਤੁਸੀਂ ਤਾੜੀ ਦੱਬ ਕੇ ਮਾਰਨੀ ਹੈ ਪੂਰੀ, ਇਹਨਾਂ ਦਾ ਹੌਸਲਾ ਵਧਾਉਣਾ। ਇੱਕ ਦਿਨ ਇਹਨਾਂ ਵੀ ਵੱਡੇ ਸਟਾਰ ਬਣਨਾ। ਇਹਦੇ ਵਿੱਚ ਇੱਕ ਬੜੀ ਪਿਆਰੀ ਬੱਚੀ ਹਕੀਕਤ ਕੌਰ ਵੀ ਖੜੀ ਹੈ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਜ਼ਰੂਰ ਦੇਖਿਆ ਹੋਣਾ ਉਹਨੂੰ ਸਕੂਲਾਂ ਦੇ ਵਿੱਚ ਪਰਫਾਰਮੈਂਸ ਕਰਦੀ ਨੂੰ। ਹਲੇ ਛੋਟੀ ਆ ਪਰ ਐਫਰਟ ਚੰਗੇ ਕਰਨ ਲੱਗੀ ਆ ਅੱਜ। ਬਾਕੀ ਮੈਂ ਮਾਈਕ ਤੋਂ ਨਾਲ ਦੀ ਨਾਲ ਤੁਹਾਨੂੰ ਸਾਰਾ ਸਮਝਾਉਂਦਾ ਰਹੂੰ। ਚਲੋ ਜੀ, ਜੰਪ ਵੀਰੇ ਦੇਖ ਕੇ ਥੋੜਾ ਪਿੱਛੇ। ਸ਼ਾਬਾਸ਼, ਨਹੀਂ ਭਾਈ ਮਾਰਿਓ ਤਾੜੀ ਜੀ। ਬੱਲੇ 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 ਬੱਲੇ। ਸ਼ਾਬਾਸ਼ ਸ਼ਾਬਾਸ਼, ਹਕੀਕਤ ਲਈ ਮਾਰਿਓ ਤਾੜੀ, ਲੜਕੀ ਪਿੱਛੇ ਰਹਿ ਗਈ। ਸ਼ਾਬਾਸ਼। 4 ਸਾਲ ਉਮਰ ਆ ਸਿਰਫ ਜਿਹੜੀ ਪਿੱਛੇ ਬੱਚੀ ਭੱਜ ਕੇ ਗਈ ਆ। ਇਹਨਾਂ ਵੀ ਇੱਕ ਦਿਨ ਵੱਡੇ ਸਟਾਰ ਬਣਨਾ ਸੱਜਣੋ। ਜਿਹੜੇ ਜਿਹੜੇ ਖੁਸ਼ ਨੇ ਉਹੀ ਮਾਰਿਓ, ਜਿਹਨੂੰ ਖੁਸ਼ੀ ਨਹੀਂ ਉਹ ਨਾ ਮਾਰਿਓ। ਕਿਆ ਬਾਤ ਹੈ। ਰਵੀ ਸਰ ਆਓ ਭੱਜ ਕੇ ਜੀ, ਸਪ੍ਰਿੰਟ ਲਾ ਕੇ ਮਾਰੀ। ਪਤਾ ਲੱਗਿਆ ਤੁਸੀਂ ਜਿੰਮ 'ਚ ਬਹੁਤ ਸਪ੍ਰਿੰਟਾਂ ਲਾਉਂਦੇ ਹੋ। ਕਿਆ ਬਾਤ ਹੈ ਜੀ। ਆ ਰੋਕ ਲਓ, ਰੋਕ ਲਓ, ਫੜ ਇੱਕ ਵਾਰੀ ਅਸ਼ਵੀਰ ਲਈ। ਜਿਹੜੇ ਹਾਲਾਤਾਂ ਨੂੰ ਵੱਡੀ ਉਮਰ ਦੇ ਬੰਦੇ ਵੀ ਸਹਾਰ ਨਹੀਂ ਪਾਉਂਦੇ, ਇਸ ਬੱਚੀ ਨੇ ਛੋਟੀ ਜਿਹੀ ਉਮਰ ਦੇ ਵਿੱਚ ਜਿਗਰੇ ਨਾਲ ਉਹ ਹਾਲਾਤਾਂ ਦੇ ਨਾਲ ਲੜਿਆ। ਆਪਣੇ ਮਾਤਾ ਜੀ ਦੇ ਜਾਣ ਤੋਂ ਇੱਕ ਦਿਨ ਛੱਡ ਕੇ ਹੀ ਦੂਜੇ ਦਿਨ ਇਹ ਬੱਚੀ ਗਰਾਊਂਡ ਦੇ ਵਿੱਚ ਆ ਗਈ। ਇਹਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੈਂ ਖੇਡਣਾ, ਮੈਨੂੰ ਲੈ ਕੇ ਜਾਓ। ਧੰਨ ਜਿਗਰਾ ਇਸ ਬੱਚੀ ਦਾ, ਉਦੋਂ ਧੰਨ ਜਿਗਰਾ ਇਹਦੇ ਪਿਓ ਦਾ, ਜਿਹੜਾ ਇੱਕ ਦਿਨ ਛੱਡ ਕੇ ਇਹਨੂੰ ਗਰਾਊਂਡ ਦੇ ਵਿੱਚ ਲੈ ਕੇ ਆ ਗਿਆ। ਸੋ ਸਾਡੀਆਂ ਖੇਡਾਂ ਵੱਲੋਂ ਇਸ ਬੱਚੀ ਦਾ ਸਨਮਾਨ ਕੀਤਾ ਗਿਆ। ਸਾਡੇ ਭਲੋਹਰ ਪਿੰਡ ਦੇ ਵੀਰ ਨੇ, ਪੂਰੇ ਕਲੱਬ ਵੱਲੋਂ ਅਸੀਂ ਉਹਨਾਂ ਦੀ ਸਹਾਇਤਾ ਦੇ ਨਾਲ ਇੱਕ ਜਿਹੜੀ LED ਲਈ ਤੇ ਇਸ ਬੱਚੀ ਨੂੰ ਅੱਜ ਸਨਮਾਨਿਤ ਕਰਨ ਲੱਗੇ ਆ। ਤਾੜੀਆਂ ਮਾਰ ਦਿਓ ਬਸ ਇਸ ਬੱਚੀ ਲਈ, ਇਹਦੇ ਜਿਗਰੇ ਲਈ ਤਾੜੀਆਂ ਮਾਰ ਦਿਓ। ਸ਼ਾਬਾਸ਼ ਪੁੱਤਰ। ਚਲੋ ਹੁਣ ਔਰ ਉਦੋਂ ਵੱਡੀ ਗੱਲ ਆ, ਇਹ ਹੁਣ ਫਾਈਨਲ ਦੇ ਵਿੱਚ ਵੀ ਆ। ਸ਼ਾਬਾਸ਼। ਔਰ 50 ਕਿਲੋਮੀਟਰ ਇਹਦੇ ਡੈਡੀ ਇਹਨੂੰ ਇੱਕ ਸਾਈਡ ਲੈ ਕੇ ਜਾਂਦੇ ਨੇ। ਆ ਜਾਓ ਸਰ ਜੀ, ਇਹਨਾਂ ਨੇ ਵੀ ਤਾੜੀ ਮਾਰਿਓ, ਪਿਤਾ ਜੀ ਇਸ ਬੱਚੀ ਦੇ ਆ। ਬਹੁਤ ਵੱਡਾ ਜਿਗਰਾ। ਇਹ ਗੱਲਾਂ ਮੂੰਹ ਨਾਲ ਕਰਨੀਆਂ ਸੌਖੀਆਂ ਹੁੰਦੀਆਂ ਨੇ, ਪਰ ਜਿਹੜਾ ਪਿੰਡੇ ਤੇ ਹੰਢਾਉਂਦਾ ਉਹਨੂੰ ਪਤਾ ਕਿ ਇਹਨਾਂ ਹਾਲਾਤਾਂ ਨੂੰ ਹੰਢਾਉਣਾ ਕਿੰਨਾ ਔਖਾ। ਪਰ ਫਿਰ ਵੀ ਦੇਖੋ ਅੱਜ ਦੋਨੋਂ ਜਣੇ ਪਿਓ ਤੇ ਧੀ ਗਰਾਊਂਡ ਦੇ ਉੱਤੇ ਨੇ। ਕੋਈ ਵੀ ਬੱਚੀ ਲੇਟ ਹੋ ਗਈ ਭੱਜਣ ਦੇ ਵਿੱਚ ਜਾਂ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਰੇਸ ਦੁਬਾਰਾ ਸਟਾਰਟ ਕਰਾ ਦਿਓ। ਕਿਸੇ ਬੱਚੇ ਨਾਲ ਕੋਈ ਵੀ ਜ਼ਿਆਦਤੀ ਨਹੀਂ ਹੋਣੀ ਚਾਹੀਦੀ। ਲਓ ਜੀ, ਫਾਈਨਲ ਆ ਜੀ। ਕੋਈ ਨਾ ਕੋਈ ਨਾ, ਟਿਕ ਕੇ ਖੜ ਜਾਣਾ। ਆਈ ਮਾਰਿਓ ਤਾੜੀ, ਤਾੜੀ ਮਾਰੋ ਜੀ, ਤਾੜੀ ਮਾਰ ਦਿਓ ਸੱਜਣੋ, ਹੱਥ ਰੱਖ। ਓ ਯਾਰ ਇੰਨੀਆਂ ਕੁ ਤਾੜੀਆਂ, ਇੰਨਾ ਕੁ ਚਾਅ ਸਾਨੂੰ। ਸ਼ਾਬਾਸ਼, 20,000 ਰੁਪਇਆ ਜਿੱਤ ਲਿਆ ਕੁੜੀ ਨੇ, 10 ਸਾਲ ਦੀ ਨੇ।
ਤੇ ਅੱਜ ਉਹ ਸੁਪਨਾ ਪੂਰਾ ਹੁੰਦਾ ਹੋਇਆ ਹੈ। ਪੂਰਾ ਪੰਜਾਬ ਭੱਜ ਰਿਹਾ ਹੈ ਤੇ ਗੱਲਬਾਤ ਇਹਨਾਂ ਬੱਚਿਆਂ ਨੇ ਆਪਣੇ ਵੱਖਰੇ ਰਿਕਾਰਡ ਪੈਦਾ ਕੀਤੇ ਹੋਏ ਹੈ।
ਮੇਰਾ ਆਈਡੀਆ ਇਹ ਕਹਿਣਾ ਕਿ ਤਨਮੀਤ ਕੌਰ ਜਿੱਤੂਗੀ। ਬਾਕੀ ਪ੍ਰਮਾਤਮਾ ਦੇ ਰੰਗ ਨੇ, ਬੱਚੀਆਂ ਸਾਰੀਆਂ ਹੀ ਮਿਹਨਤੀ ਨੇ। ਅੱਜ ਦੇਖਦੇ ਆ ਪੁੱਤ ਫਿਰ ਕੀ ਬਣਦਾ।
ਪਹਿਲੇ 5 ਬੱਚਿਆਂ ਨੂੰ ਇਨਾਮ ਮਿਲਣੇ ਨੇ, ਪਹਿਲੇ 5 ਵਿਨਰਾਂ ਨੂੰ। ਪੂਰਾ ਤੁਹਾਡਾ ਧਿਆਨ ਰੱਖਿਆ ਗਿਆ ਇਸ ਚੀਜ਼ ਲਈ ਔਰ ਤੁਸੀਂ ਆਪਣਾ ਪੂਰਾ 100% ਦੇਣਾ ਇਸ ਰੇਸ ਤੇ। ਠੀਕ ਆ ਜੀ ਬਾਈ, ਬਹੁਤ ਤਗੜੀ ਰੇਸ ਆ ਜੀ, ਤੁਹਾਡੀਆਂ ਆਪਣੀਆਂ ਬੱਚੀਆਂ ਨੇ।
ਬਹੁਤ ਵੱਡੀ ਰੇਸ ਤਨਵੀਰ, ਉਧਰ ਫੌਜੀ ਸਾਦਕ ਦੀ ਧੀ ਵੀ ਵਿੱਚ ਹੀ ਹੈ। ਵੱਡੀ ਰੇਸ ਹੈ। ਮੈਂ ਪਹਿਲਾਂ ਗੱਲ ਕਹੀ ਕਿ ਧੀਆਂ ਦੀ ਰੇਸ ਦੇਖਣ ਵਾਲੀ ਹੈ। ਅੰਡਰ 14 ਦੀਆਂ ਧੀਆਂ, ਉਹ ਵੱਡੀ ਗੱਲਬਾਤ ਤੇ ਵੱਡੇ ਨਾਮ ਹੈ, ਉਹ ਧੀਆਂ ਨੇ ਪੈਦਾ ਕਰ ਦਿੱਤੇ ਹੈ। ਅਕਾਲ ਜੁਗਤ ਖੇਡ ਸੰਸਾਰ ਦੀ ਵੱਡੀ ਦੇਣ ਹੈ ਇਹ ਬੱਚੀਆਂ, ਪੀਕੇ ਭਰਾ ਦੀ ਵੱਡੀ ਦੇਣ ਹੈ। ਆਓ ਦੇਖਣ ਵਾਲੀ ਰੇਸ, ਲਓ ਜੀ ਕਰੋ ਸ਼ੁਰੂ। ਸ਼ਾਬਾਸ਼! ਘਰ ਬੈਠਿਆਂ ਨਹੀਂ ਬਣਦੇ ਮਕਾਨ ਸੱਜਣਾ, ਮਿਹਨਤਾਂ ਨਹੀਂ ਬਣਦੇ ਨੇ ਨਾਮ ਸੱਜਣਾ। ਉਹ ਦੇਖ, ਉਹ ਦੇਖ, ਉਹ ਲੈ ਗਈ ਕਰਮਾਂ ਵਾਲੀ ਧੀ।
ਹੈਲੋ।
ਪਹਿਲੇ ਤੇ ਥੋੜੇ ਸਮੇਂ 'ਚ ਦੱਸ ਦਵਾਂਗੇ।
ਹਾਂਜੀ, ਵੀਡੀਓ ਤੁਸੀਂ ਦੇਖ ਲਈ ਆ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਤੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। Thank you.